ਉੱਚੇ ਜੇ ਪਿੱਪਲੀ ਪੀਂਘਾਂ ਝੂਟਦੀ ਏ ਨੀ ਝੂਟਾ ਕੌਣ ਦੇਵੇ, ਕੌਣ ਹੁਲਾਰੇ ਦੇਵਨ ਨੀ ਸਈਓ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ Pal Singh Samaon. ਤੁਹਾਨੂੰ ਪਤਾ ਹੀ ਹੈ ਵੀ ਆਪਣੀਆਂ ਪਿੰਡ ਸਮਾਉ ਦੀਆਂ ਜਿਹੜੀਆਂ ਤੀਆਂ ਨੇ, ਉਹ ਵਿਸ਼ਵ ਪ੍ਰਸਿੱਧ ਤੇ ਆਪਣਾ ਨਾਮਨਾ ਖੱਟ ਚੁੱਕੀਆਂ ਨੇ। ਇਹ ਤੀਆਂ ਨੇ ਜਿਹੜੀਆਂ 27 ਜੁਲਾਈ ਨੂੰ ਪਿੰਡ ਸਮਾਉ ਵਿਖੇ ਆਰੰਭ ਹੋ ਰਹੀਆਂ ਨੇ, ਜਿਹਦੇ ਵਿੱਚ ਪੰਜਾਬ ਦੀਆਂ ਬਹੁਤ ਵੱਡੀਆਂ ਵੱਡੀਆਂ ਹਸਤੀਆਂ, ਫਿਲਮਾਂ ਇੰਡਸਟਰੀ ਦੇ ਵੱਡੇ ਸਿਤਾਰੇ ਇਹਦੇ ਵਿੱਚ ਸ਼ਾਮਲ ਹੋ ਰਹੇ ਨੇ। ਪੰਜਾਬ ਤੋਂ ਇਲਾਵਾ ਵੱਖ-ਵੱਖ ਸੂਬਿਆਂ ਦੇ ਵਿੱਚੋਂ ਕੁੜੀਆਂ ਇਹਦੇ ਵਿੱਚ ਸ਼ਿਰਕਤ ਕਰ ਰਹੀਆਂ ਨੇ। ਸੋ ਮੈਂ ਦੱਸਣਾ ਚਾਹੁੰਦਾ ਤੁਹਾਨੂੰ ਕਿ ਜਿਹੜੀਆਂ ਇਹ ਤੀਆਂ ਨੇ, ਮੈਨੂੰ ਬਹੁਤ ਸਾਰੀਆਂ ਕੁੜੀਆਂ ਦੇ ਫੋਨ ਆਉਂਦੇ ਨੇ, ਬਹੁਤ ਸਾਰੇ ਹੋਰ ਇੱਧਰ ਉੱਧਰ ਇੱਕ ਸਵਾਲ ਕਰਦੇ ਨੇ। ਆਪਣੀਆਂ ਤੀਆਂ ਦੇ ਵਿੱਚ ਕੋਈ ਐਂਟਰੀ ਫੀਸ ਨਹੀਂ ਹੈਗੀ, ਕੁੜੀਆਂ ਦੇ ਲਈ ਖਾਣਾ ਰਹਿਣਾ ਸਭ ਕੁਝ ਫ੍ਰੀ ਹੈ ਤੇ ਬਹੁਤ ਵੱਡੇ ਪੱਧਰ ਦਾ ਇਹ ਮੇਲਾ ਗਾ, ਬੜੇ ਲੰਬੇ ਸਮੇਂ ਤੋਂ ਆਪਾਂ ਕਰਦੇ ਆ ਰਹੇ ਹਾਂ। ਸੋ ਸਾਰੀਆਂ ਮੇਰੀਆਂ ਭੈਣਾਂ ਨੂੰ ਬੇਨਤੀ ਆ ਕਿ 27 ਜੁਲਾਈ ਦਿਨ ਐਤਵਾਰ ਪਿੰਡ ਸਮਾਉ ਜ਼ਿਲ੍ਹਾ ਮਾਨਸਾ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਖੁੱਲ੍ਹਾ ਸੱਦਾ ਹੈ ਨਾ, ਤੇ ਕਿਉਂਕਿ ਵੱਡਾ ਸਮਾਗਮ ਆ, ਵੱਡੀਆਂ ਤੀਆਂ ਨੇ, ਹਰ ਇੱਕ ਨੂੰ ਫੋਨ ਵੀ ਨਹੀਂ ਕੀਤਾ ਜਾਂਦਾ ਤੇ ਹਰ ਇੱਕ ਤੱਕ ਪਹੁੰਚ ਵੀ ਨਹੀਂ ਕੀਤੀ ਜਾਂਦੀ। ਸੋ ਮੈਂ ਆਪਣੇ ਇਸ ਵੀਡੀਓ ਦੇ ਰਾਹੀਂ ਤੁਹਾਨੂੰ ਸਾਰੀਆਂ ਭੈਣਾਂ ਨੂੰ, ਮੇਰੀਆਂ ਮਾਵਾਂ ਨੂੰ, ਸਾਰਿਆਂ ਨੂੰ ਬੇਨਤੀ ਕਰਦਾ ਕਿ ਤੁਸੀਂ 27 ਜੁਲਾਈ ਨੂੰ ਪਿੰਡ ਸਮਾਉ ਜ਼ਿਲ੍ਹਾ ਮਾਨਸਾ ਦੇ ਵਿੱਚ ਜ਼ਰੂਰ ਪਹੁੰਚਣਾ ਜੀ। 10:30 ਵਜੇ ਤੀਆਂ ਦਾ ਜਿਹੜਾ ਆਗਾਜ਼ ਹੋਣਾਗਾ ਤੇ ਸਭ ਤੋਂ ਜਿਹੜੀ ਖਿੱਚ ਦਾ ਕੇਂਦਰ ਰਹੇਗੀ ਉਹ ਸੰਧਾਰੇ ਦੇਣ ਦੀ ਰਸਮ ਰਹੇਗੀ, ਜਿਹਦੇ ਵਿੱਚ ਬਹੁਤ ਉੱਘੀਆਂ ਸ਼ਖਸੀਅਤਾਂ ਇਹ ਰਸਮ ਦਾ ਆਗਾਜ਼ ਕਰਨਗੀਆਂ। ਤੇ ਆਓ ਸਾਰੇ ਆਪਾਂ ਰਲ ਮਿਲ ਕੇ ਰਵਾਇਤੀ ਲੋਕ ਗੀਤਾਂ ਦੀ ਹੇਕ ਦੇ ਨਾਲ ਤੇ ਬੋਲੀਆਂ ਨਾਲ ਇਸ ਬੜੇ ਹੀ ਪਵਿੱਤਰ ਤਿਉਹਾਰ ਦਾ ਆਪਾਂ ਆਰੰਭਤਾ ਦੇ ਵਿੱਚ ਸ਼ਾਮਲ ਹੋਈਏ। ਸੋ ਆਓ ਇੱਕ ਵਾਰ ਫੇਰ ਤੁਹਾਨੂੰ ਸਾਰਿਆਂ ਨੂੰ ਖੁੱਲ੍ਹਾ ਸੱਦਾ ਜੀ, 27 ਜੁਲਾਈ ਦਿਨ ਐਤਵਾਰ, ਪਿੰਡ ਸਮਾਉ, ਜ਼ਿਲ੍ਹਾ ਮਾਨਸਾ। ਸਤਿ ਸ਼੍ਰੀ ਅਕਾਲ।